ਕਿਸਾਨਾਂ ਵੱਲੋਂ ਕੇਂਦਰ ਸਰਕਾਰ ਖਿਲਾਫ ਕੀਤੇ ਜਾ ਰਹੇ ਅੰਦੋਲਨ 2 ਦੀ ਹਮਾਇਤ ਵਿੱਚ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਜਿਸ ਦੇ ਤਹਿਤ ਪੰਜਾਬ ਦੇ ਵੱਖ-ਵੱਖ ਜਥੇਬੰਦੀਆਂ ਵੱਲੋਂ ਇਸ ਸੱਦੇ ਦਾ ਸਮਰਥਨ ਕੀਤਾ ਗਿਆ। ਪੰਜਾਬ ਬੰਦ ਦਾ ਅਸਰ ਸਮਾਣਾ ਵਿਖੇ ਵੀ ਵੇਖਣ ਨੂੰ ਮਿਲਿਆ। ਕਿਸਾਨੀ ਮੰਗਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਤੇ ਟ੍ਰੇਡ ਯੂਨੀਅਨਾਂ ਵੱਲੋਂ ਅੱਜ ਭਾਰਤ ਬੰਦ ਦੇ ਸੱਦੇ ਨੂੰ ਦੇਖਦਿਆਂ ਸਮਾਣਾ ਵਿੱਚ ਪੂਰਨ ਸਮਰਥਨ ਮਿਲ ਰਿਹਾ ਹੈ। ਸਮਾਣਾ ਸ਼ਹਿਰ ਦੇ ਬਾਜ਼ਾਰ ਪੂਰੀ ਤਰ੍ਹਾਂ ਬੰਦ ਹਨ ਤੇ ਸੜਕੀ ਆਵਾਜਾਈ ਵੀ ਬੰਦ ਰਹੀ। ਵਪਾਰੀ ਵਰਗ ਜਿੱਥੇ ਆਪਣੀਆਂ ਦੁਕਾਨਾਂ ਬੰਦ ਕਰਕੇ ਬੈਠੇ, ਉੱਥੇ ਹੀ ਵਪਾਰੀ ਵਰਗ 'ਚ ਰੋਸ ਵੇਖਣ ਨੂੰ ਮਿਲਿਆ। ਸਮਾਣਾ ਦੇ ਵਪਾਰੀਆਂ ਨੇ ਕਿਹਾ ਕਿ ਕਿਸਾਨ ਧਰਨਾ ਲਗਾ ਕੇ ਸਰਕਾਰ ਤੋਂ ਬਹੁਤ ਕੁਝ ਲੈ ਜਾਣਗੇ, ਪਰ ਵਪਾਰੀ ਕੀ ਕਰਨ? ਉਹਨਾਂ ਤੋਂ ਤਾਂ ਧਰਨਾ ਵੀ ਨਹੀਂ ਲੱਗਣਾ। ਵਪਾਰੀਆਂ ਨੂੰ ਕਿਉਂ ਮਾਰ ਪੈ ਰਹੀ ਹੈ? ਸੱਜੇ ਖੱਬੀ ਪਾਰਟੀਆਂ ਵੱਲੋਂ ਬੰਦਾ ਸਿੰਘ ਬਹਾਦਰ ਚੌਂਕ ਤੇ ਇਕੱਠੇ ਹੋ ਕੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਹਰਦੀਪ ਸਿੰਘ ਟੋਡਰਪੁਰ ਨੇ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੇ। ਅੱਜ ਸਮਾਣਾ ਵਿੱਚ ਸਰਕਾਰੀ ਜਾਂ ਪ੍ਰਾਈਵੇਟ ਬੱਸਾਂ ਪੂਰੀ ਤਰ੍ਹਾਂ ਬੰਦ ਰਹੀਆਂ, ਸਰਕਾਰੀ ਅਦਾਰੇ ਵੀ ਬੰਦ ਵੇਖਣ ਨੂੰ ਮਿਲੇ ਤੇ ਤਹਿਸੀਲ ਕੰਪਲੈਕਸ ਵੀ ਬੰਦ ਸੀ। ਸਮਾਣਾ ਤੋਂ ਕੈਲਾਸ਼ ਮੰਦ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਕੀ ਕਹਿਣਾ ਚਾਹੁੰਦੇ ਹੋ?
ਅਸਲ ਜੋ ਪੰਜਾਬ ਦੀ ਸਥਿਤੀ ਹੈ, ਦੂਸਰੀਆਂ ਸਟੇਟਾਂ ਨਾਲੋਂ ਅਲੱਗ ਹੈ। ਔਰ ਵਪਾਰੀਆਂ ਦਾ ਤੇ ਜੋ ਵੀ ਹੈ ਜ਼ਿਮੀਂਦਾਰਾਂ ਦਾ, ਕਿਸਾਨਾਂ ਦੇ ਨਾਲ ਆਪਸੀ ਭਾਈਚਾਰਕ ਸਾਂਝ ਹੋਣ ਦੇ ਨਾਤੇ ਜਿਸ ਤਰ੍ਹਾਂ ਉਹਨਾਂ ਨੇ ਅਪੀਲ ਕਰੀ ਹੈ ਤਾਂ ਦੁਕਾਨਦਾਰਾਂ ਨੇ ਉਸ ਦੇ ਨਾਲ ਮਿਲ ਕੇ ਬੰਦ ਕੀਤਾ ਹੈ। ਤੇ ਜੋ ਵੀ ਹੈ ਸਰਕਾਰ ਨੂੰ ਵੀ ਜਲਦੀ ਇਸ ਮਸਲੇ ਨੂੰ ਨਿਪਟਾਉਣਾ ਚਾਹੀਦਾ ਔਰ ਪੰਜਾਬ ਦੇ ਹਾਲਾਤ ਜਿਹੜੇ ਹੈ, ਪੰਜਾਬ ਦੇ ਹਾਲਾਤ ਜਿਹੜੇ ਹੈ ਤਾਂ ਕਿ ਸਹੀ ਹੋਣ, ਜਿਸ ਦੇ ਨਾਲ ਵਪਾਰੀ ਵੀ, ਛੋਟਾ ਵਪਾਰੀ ਵੀ, ਸਭ ਤਰ੍ਹਾਂ ਦਾ ਵਪਾਰ ਜਿਹੜਾ ਹੈਗਾ ਪਰੇਸ਼ਾਨੀ 'ਚ ਆਇਆ ਪਿਆ।
ਮੂੰਹ ਤੂੰ ਮੇਰੇ ਕੰਨ ਕਰਨਾ ਹੈ?
ਇਸ ਟਾਈਮ ਵਪਾਰੀਆਂ ਨੂੰ ਕੁਛ ਪਹਿਲਾਂ ਵੀ ਕਰੋਨਾ ਦੇ ਅੰਦਰ ਨੁਕਸਾਨ ਹੋਇਆ, ਹੁਣ ਵੀ ਵਪਾਰੀਆਂ ਨੂੰ ਜਿਹੜਾ ਹੈ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜੇ ਪੰਜਾਬ ਸਰਕਾਰ ਜਿਹੜੀ ਹੈ ਉਹ ਵੀ ਇਸ ਪਾਸੇ ਕੋਈ ਗੌਰ ਨਹੀਂ ਕਰ ਰਹੀ, ਕਿਉਂਕਿ ਪੰਜਾਬ ਸਰਕਾਰ ਜਿਹੜੀ ਇੱਕ ਪਾਸੇ ਤਾਂ ਬੜੇ ਦਾਅਵੇ ਕਰਦੀ ਹੈ ਅਸੀਂ ਵਪਾਰੀਆਂ ਨੂੰ ਇਹ ਫਾਇਦਾ ਪਹੁੰਚਾ ਰਹੇ ਹਾਂ, ਇਹ ਕਰ ਰਹੇ ਹਾਂ, ਦੂਜੇ ਪਾਸੇ ਕਰਨ ਵਾਲੀ ਜਿਹੜੀ ਗੱਲ ਹੈ ਵਪਾਰੀਆਂ ਦੇ ਹੱਕ 'ਚ ਕੋਈ ਵੀ ਗੱਲਬਾਤ ਸਰਕਾਰ ਦੀ ਮੈਂ ਦੇਖ ਰਿਹਾ ਕਿਸੇ ਕਿਸਮ ਦਾ ਕੋਈ ਸਹੀ ਫੈਸਲਾ ਨਹੀਂ ਲੈ ਰਹੀ।
ਕੁਮਾਰ ਜੀ।
ਵਿਨੋਦ ਕੁਮਾਰ ਜੀ, ਜਿਹੜੇ ਕਿਸਾਨ ਅੱਜ ਬੰਦ ਦੀ ਕਾਲ ਦਿੱਤੀ ਹੈ, ਕੀ ਕਹਿਣਾ ਚਾਹੁੰਦੇ ਹੋ? ਕਿਸਾਨ ਵਪਾਰੀ ਵਾਲਾ ਕਿਉਂ ਪਰੇਸ਼ਾਨ ਹੈ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ ਕਿ ਵਪਾਰੀ ਵਰਗ ਅਸੀਂ ਜਮੀ ਪਰੇਸ਼ਾਨ ਆ ਜੀ। 4 ਦਿਨ ਤੋਂ ਸਾਡੇ ਇੰਟਰਨੈਟ ਦੀਆਂ ਸੇਵਾਵਾਂ ਬੰਦ ਨੇ ਜੀ, ਕੰਮਕਾਰ ਸਾਡਾ ਬਿਲਕੁਲ ਠੱਪ ਆ ਜੀ। ਦੱਸੋ, ਅਸੀਂ ਤਾਂ ਸਰਕਾਰ ਨੂੰ ਇਹੀ ਪੁੱਛਣਾ ਚਾਹੁੰਦੇ ਹਾਂ ਵੀ ਸਾਡਾ ਕੀ ਕਸੂਰ ਆ ਵੀ ਅੰਦੋਲਨ 'ਚ ਕਿਸਾਨਾਂ ਦਾ ਚਲੋ ਧਰਨਾ ਲਾ ਰੱਖਿਆ, ਲਾਣ ਉਹਨਾਂ ਨੂੰ ਧਰਨਾ, ਪਰ ਸਾਨੂੰ ਕਿਉਂ ਪਰੇਸ਼ਾਨ ਤੰਗ ਕੀਤਾ ਜਾ ਰਿਹਾ?
ਜਿਹੜਾ ਸੱਦਾ ਹੈਗਾ ਸੰਯੁਕਤ ਕਿਸਾਨ ਮੋਰਚਾ, ਕੇਂਦਰੀ ਟ੍ਰੇਡ ਯੂਨੀਅਨ ਅਤੇ ਮੁਲਾਜ਼ਮ ਫੈਡਰੇਸ਼ਨਾਂ ਤੇ ਜਥੇਬੰਦੀਆਂ ਵੱਲੋਂ, ਇਸੇ ਤਰ੍ਹਾਂ ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਨੇ ਉਹਨਾਂ ਵੱਲੋਂ ਸਾਂਝੇ ਤੌਰ ਤੇ ਭਾਰਤ ਬੰਦ ਦਾ ਸੱਦਾ ਹੈਗਾ, ਕਿਉਂਕਿ ਮੋਦੀ ਸਰਕਾਰ ਦੇ ਕਾਰਜਕਾਲ ਦੇ ਵਿੱਚ ਜਿੱਥੇ ਕਾਰਪੋਰੇਟ ਦੀ ਵੱਡੇ ਪੱਧਰ ਤੇ ਸੇਵਾ ਕੀਤੀ ਜਾ ਰਹੀ ਹੈ, ਕਰਜ਼ ਮਾਫ ਕੀਤੇ ਜਾ ਰਹੇ ਨੇ, ਉੱਥੇ ਦੂਜੇ ਪਾਸੇ ਇਸ ਦੇਸ਼ ਦੇ ਅੰਨ ਪੈਦਾ ਕਰਨ ਵਾਲੇ ਕਿਸਾਨਾਂ ਨੂੰ MSP ਤੋਂ ਦੂਰ ਰੱਖਿਆ ਜਾ ਰਿਹਾ। ਇਸੇ ਤਰ੍ਹਾਂ ਉਹਨਾਂ ਦੇ ਉੱਤੇ ਦਿੱਲੀ ਮੋਰਚੇ ਦੌਰਾਨ ਕੇਸ ਨੇ, ਉਹ ਅਜੇ ਤੱਕ ਰੱਦ ਨਹੀਂ ਕੀਤੇ ਗਏ। ਕਿਸਾਨਾਂ ਮਜ਼ਦੂਰਾਂ ਦੇ ਸਿਰ ਕਰਜ਼ਾ ਹੈਗਾ, ਉਹ ਮਾਫ ਨਹੀਂ ਕੀਤਾ ਗਿਆ। 2004 ਤੋਂ ਬਾਅਦ ਜਿਹੜਾ ਪੁਰਾਣੀ ਪੈਨਸ਼ਨ ਦਾ ਹੱਕ ਮੁਲਾਜ਼ਮਾਂ ਤੋਂ ਖੋਹ ਲਿਆ ਗਿਆ ਹੈਗਾ, ਪੁਰਾਣੀ ਪੈਨਸ਼ਨ ਸਕੀਮ ਦੇਣ ਤੋਂ ਸਰਕਾਰ ਭੱਜ ਰਹੀ ਹੈਗੀ ਆ। ਇਸੇ ਤਰ੍ਹਾਂ ਨਵੀਂ ਸਿੱਖਿਆ ਨੀਤੀ ਲਿਆ ਕੇ ਸਿੱਖਿਆ ਨੂੰ ਕਾਰਪੋਰੇਟ ਦੇ ਹਵਾਲੇ ਕੀਤਾ ਜਾ ਰਿਹਾ, ਸਰਕਾਰੀ ਮਹਿਕਮਿਆਂ ਦਾ ਨਿੱਜੀਕਰਨ ਕੀਤਾ ਜਾ ਰਿਹਾ, ਵੱਡੇ ਵੱਡੇ ਮਾਲ ਬਣਾ ਕੇ ਜਾਂ ਆਨਲਾਈਨ ਸ਼ਾਪਿੰਗ ਦੇ ਰਾਹੀਂ ਛੋਟੇ ਦੁਕਾਨਦਾਰਾਂ ਦੇ ਢਿੱਡ ਤੇ ਲੱਤ ਮਾਰੀ ਜਾ ਰਹੀ ਆ। ਇਸੇ ਤਰ੍ਹਾਂ ਮੰਡੀਆਂ ਨੂੰ ਖਤਮ ਕਰਕੇ ਜਾਂ ਸਬਜ਼ੀ ਮੰਡੀਆਂ ਦੇ ਵਿੱਚ ਜਿਹੜਾ ਪੰਜਾਬ ਦਾ RDF ਦਾ ਫੰਡ ਨਾ ਦੇ ਕੇ ਲਗਾਤਾਰ ਮੰਡੀਆਂ ਨੂੰ ਕਮਜ਼ੋਰ ਕੀਤਾ ਜਾ ਰਿਹਾ, ਸੂਬਿਆਂ ਦੇ ਅਧਿਕਾਰਾਂ ਤੇ ਡਾਕਾ ਮਾਰਿਆ ਜਾ ਰਿਹਾ। ਸੋ ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ ਅਤੇ ਬਾਕੀ ਜਥੇਬੰਦੀਆਂ ਤੇ ਫੈਡਰੇਸ਼ਨਾਂ ਵੱਲੋਂ, ਕੇਂਦਰੀ ਟ੍ਰੇਡ ਯੂਨੀਅਨਾਂ ਵੱਲੋਂ ਬੰਦ ਦਾ ਸੱਦਾ ਹੈਗਾ। ਅੱਜ ਜਿੱਥੇ ਪੂਰਾ ਭਾਰਤ ਬੰਦ ਕਰਨਾ ਹੈਗਾ, ਉੱਥੇ ਨਾਲ ਦੀ ਨਾਲ 12 ਵਜੇ ਤੋਂ ਲੈ ਕੇ 4 ਵਜੇ ਤੱਕ ਉੱਪਰੋਂ ਸੱਦਾ ਹੈਗਾ ਕਿ ਸਾਰੇ ਰੋਡ ਪੰਜਾਬ ਦੇ ਤੇ ਦੇਸ਼ ਦੇ ਬੰਦ ਹੋਣਗੇ। ਪੰਜਾਬ ਦੇ ਵਿੱਚ ਚਾਹੇ ਰੋਡਵੇਜ ਹੋਵੇ, PRTC ਹੋਵੇ, ਪੈਟਰੋਲ ਪੰਪ ਹੋਣ, ਟਰੱਕ ਯੂਨੀਅਨਾਂ ਹੋਣ, ਸਾਰਿਆਂ ਨੇ ਬੰਦ ਦੇ ਵਿੱਚ ਸਹਿਯੋਗ ਕੀਤਾ। ਅਸੀਂ ਇਹ ਸਹਿਯੋਗ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ।
ਮੇਰਾ ਨਾਂ ਜੀ ਮਨਜਿੰਦਰ ਸਿੰਘ।
ਮਨਜਿੰਦਰ ਸਿੰਘ ਜੀ, ਜਿਹੜਾ ਬੰਦ ਹੈ, ਕਿਸਾਨ ਅੰਦੋਲਨ ਕਰ ਰਹੇ ਹੈ, ਉਹ ਤਾਂ ਸਰਕਾਰ ਤੋਂ ਕੁਝ ਲੈ ਲੈਣ, ਧਰਨੇ ਲਾ ਕੇ ਵਪਾਰੀਆਂ ਨੂੰ ਕੀ ਮਿਲੇਗਾ?
ਹਾਂਜੀ। ਵਪਾਰੀਆਂ ਦਾ ਨੁਕਸਾਨ ਹੀ ਹੋ ਰਿਹਾ ਜੀ। ਵਪਾਰੀਆਂ ਨੂੰ ਕੀ ਮਿਲ ਰਿਹਾ ਜੀ? ਜਦੋਂ ਜੀ ਕਰਦਾ ਜੀ ਦੁਕਾਨਾਂ ਬੰਦ, ਅੱਠ ਅੱਠ ਮੁਲਾਜ਼ਮ ਨੇ ਜੀ, ਉਹਨਾਂ ਦੀਆਂ ਤਨਖਾਹਾਂ ਪੈ ਰਹੀਆਂ। ਟੈਕਸ ਕੋਈ ਵੀ ਹੈ ਮੁਲਾਜ਼ਮਾਂ ਨੂੰ ਭਰਨਾ ਜਾਂ ਦੁਕਾਨਦਾਰਾਂ ਨੇ ਟੈਕਸ ਦੇਣਾ, ਠੀਕ ਹੈ ਨਾ ਜੀ? ਜਦੋਂ ਕੋਈ ਮਾਰ ਪੈਣੀ ਹੈ ਦੁਕਾਨਦਾਰ ਨੂੰ ਪੈਂਦੀ ਹੈ ਜੀ, ਛੋਟੇ ਨੂੰ, ਛੋਟੇ ਦੁਕਾਨ।
ਨਹੀਂ, ਕਿਸਾਨ ਤੋਂ ਧਰਨਾ ਲਾ ਕੇ ਕੁਝ ਲੈ ਜਾਣਗੇ ਸਰਕਾਰ ਤੋਂ, ਵਪਾਰੀਆਂ ਨੂੰ ਕੀ ਮਿਲੇਗਾ?
ਵਪਾਰੀਆਂ ਨੂੰ ਕੁਛ ਨਹੀਂ ਮਿਲੇਗਾ ਜੀ, ਵਪਾਰੀਆਂ ਦਾ ਤਾਂ ਲੋਸ ਹੀ ਹੋਏਗਾ ਜੀ। ਸਰਕਾਰ ਨੂੰ ਵਪਾਰੀਆਂ ਬਾਰੇ ਵੀ ਕੁਝ ਸੋਚਣਾ ਚਾਹੀਦਾ, ਕੋਈ ਟੈਕਸ 'ਚ ਛੂਟ ਦੇਣੀ ਚਾਹੀਦੀ ਹੈ, ਠੀਕ ਹੈ ਨਾ ਜੀ?
ਓਕੇ।